ਹਰ ਇਨਸਾਨ ਦੇ ਆਪਣੇ-ਆਪਣੇ ਸ਼ੌਂਕ ਹੁੰਦੇ ਹਨ। ਤੇ ਤੁਸੀਂ ਕੀ ਸੋਚਦੇ ਹੋ ਕਿ ਕਿਸੇ ਅਮੀਰ ਵਿਅਕਤੀ ਦੇ ਕਿਹੋ ਜਿਹੇ ਸ਼ੌਂਕ ਹੋਣਗੇ? ਇਹ ਵੀਡੀਓ ਤੁਹਾਨੂੰ ਸੱਚਮੁੱਚ ਹੈਰਾਨ ਕਰ ਦੇਵੇਗੀ ਕਿ ਇਹਨਾਂ ਅਮੀਰਾਂ ਦੇ ਸ਼ੌਂਕ ਇੰਨੇ ਅਜੀਬ ਹੁੰਦੇ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ SpaceX ਅਤੇ ਟੈਸਲਾ ਦੇ ਮਾਲਕ Elon Musk ਦੀ। ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਇਹ ਆਪਣੇ ਟਵੀਟਸ ਅਤੇ ਲਏ ਗਏ ਫੈਸਲਿਆਂ ਕਾਰਨ ਸੋਸ਼ਲ ਮੀਡੀਆ ਤੇ ਕਾਫੀ ਦੇਖੇ ਜਾਂਦੇ ਹਨ। ਕੀ ਤੁਹਾਨੂੰ ਪਤਾ ਹੈ ਉਹਨਾਂ ਨੂੰ ਵੀਡੀਓ ਗੇਮ ਖੇਡਣ ਦਾ ਕਿੰਨਾ ਜਨੂੰਨ ਹੈ? ਉਹ ਕਹਿੰਦੇ ਹਨ ਕਿ ਉਹਨਾਂ ਨੇ ਆਪਣੀ ਪਹਿਲੀ ਵੀਡੀਓ ਗੇਮ ਸਿਰਫ 10 ਸਾਲ ਦੀ ਉਮਰ ਵਿੱਚ ਬਣਾ ਲਈ ਸੀ, ਜਿਸ ਦਾ ਨਾਮ ਸੀ ਬਲਾਸਟਰ। ਉਹਨਾਂ ਦੇ ਅਨੁਸਾਰ ਵੀਡੀਓ ਗੇਮਾਂ ਖੇਡਣ ਨੇ ਉਹਨਾਂ ਨੂੰ ਛੋਟੀ ਉਮਰ ਤੋਂ ਹੀ ਪ੍ਰੋਗਰਾਮਿੰਗ ਅਤੇ ਸਮੱਸਿਆ ਹੱਲ ਕਰਨ ਦੇ ਹੁਨਰ ਸਿੱਖਣ ਵਿੱਚ ਮਦਦ ਕੀਤੀ, ਜਿਸ ਕਾਰਨ ਉਹ ਅੱਜ ਇੰਨੀ ਉਚਾਈ ਤੇ ਨੇ। ਹੁਣ ਗੱਲ ਕਰਦੇ ਹਾਂ ਨਿਵੇਸ਼ ਦੀ ਦੁਨੀਆ ਦੇ ਬਾਦਸ਼ਾਹ Warren Buffett ਦੀ, ਜੋ ਆਪਣੀ ਸਾਦਗੀ ਅਤੇ ਫਿਲਾਸਫੀ ਲਈ ਜਾਣੇ ਜਾਂਦੇ ਹਨ। ਕੀ ਤੁਸੀਂ ਕਲਪਨਾ ਕਰ ਸਕਦੇ ਹੋ ਉਹਨਾਂ ਨੂੰ ukulele ਵਜਾਉਣ ਦਾ ਕਿੰਨਾ ਸ਼ੌਂਕ ਹੈ? ਉਹ ਅਕਸਰ ਚੈਰਿਟੀ ਇਵੈਂਟਸ ਵਿੱਚ ukulele ਵਜਾਉਂਦੇ ਨੇ ਅਤੇ ਇਸ ਰਾਹੀਂ ਲੋਕਾਂ ਦਾ ਮਨੋਰੰਜਨ ਵੀ ਕਰਦੇ ਨੇ। ਕਿਵੇਂ ਇੱਕ ਅਮੀਰ ਵਿਅਕਤੀ ਵੀ ਜ਼ਿੰਦਗੀ ਨੂੰ ਸਾਦਗੀ ਨਾਲ ਜੀ ਸਕਦਾ ਹੈ। ਹੁਣ ਤੀਸਰੇ ਨੰਬਰ ਤੇ ਗੱਲ ਕਰਦੇ ਹਾਂ ਫੇਸਬੁੱਕ ਦੇ ਬਾਨੀ Mark Zuckerberg ਦੀ, ਜਿਨ੍ਹਾਂ ਨੇ ਸੋਸ਼ਲ ਮੀਡੀਆ ਦੀ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ। ਉਹਨਾਂ ਨੂੰ ਤੀਰ ਅੰਦਾਜ਼ੀ ਅਤੇ ਫੈਂਸਿੰਗ ਦਾ ਬਹੁਤ ਸ਼ੌਕ ਹੈ। ਉਹ ਆਪਣੇ ਦਿਮਾਗ ਨੂੰ ਤੇਜ਼ ਅਤੇ ਸਰੀਰ ਨੂੰ ਫਿੱਟ ਰੱਖਣ ਲਈ ਇਹ ਗਤੀਵਿਧੀਆਂ ਕਰਦੇ ਹਨ। Mark Zuckerberg ਅਕਸਰ ਕਹਿੰਦੇ ਹਨ ਕਿ ਇਹ ਸ਼ੌਂਕ ਉਹਨਾਂ ਨੂੰ ਕਾਰੋਬਾਰੀ ਰਣਨੀਤੀਆਂ ਬਾਰੇ ਸੋਚਣ ਵਿੱਚ ਵੀ ਮਦਦ ਕਰਦੇ ਨੇ, ਕਿਉਂਕਿ ਇਹਨਾਂ ਵਿੱਚ ਇਕਾਗਰਤਾ ਅਤੇ ਤੇਜ਼ ਫੈਸਲੇ ਲੈਣ ਦੀ ਲੋੜ ਹੁੰਦੀ ਹੈ। ਚੌਥੇ ਨੰਬਰ ਤੇ ਗੱਲ ਕਰਦੇ ਹਾਂ ਬਿਲ ਗੇਟਸ ਦੀ, ਜੋ ਕਿ ਦੁਨੀਆ ਦੇ ਸਭ ਤੋਂ ਵੱਡੇ ਪਰਉਪਕਾਰੀ ਵੀ ਹਨ। ਉਹਨਾਂ ਨੂੰ ਕਿਤਾਬਾਂ ਪੜ੍ਹਨ ਦਾ ਪਾਗਲਪਨ ਹੈ। ਉਹ ਸਾਲ ਵਿੱਚ ਲਗਭਗ 50 ਕਿਤਾਬਾਂ ਪੜ੍ਹਦੇ ਨੇ, ਮਤਲਬ ਕਿ ਇੱਕ ਹਫ਼ਤੇ ਵਿੱਚ ਇੱਕ ਕਿਤਾਬ। ਉਹ ਕਹਿੰਦੇ ਨੇ ਕਿ ਪੜ੍ਹਨਾ ਉਹਨਾਂ ਨੂੰ ਨਵੀਆਂ ਚੀਜ਼ਾਂ ਸਿੱਖਣ, ਦੁਨੀਆ ਨੂੰ ਬਿਹਤਰ ਤਰੀਕੇ ਨਾਲ ਸਮਝਣ ਅਤੇ ਨਵੇਂ ਵਿਚਾਰ ਪੈਦਾ ਕਰਨ ਵਿੱਚ ਮਦਦ ਕਰਦਾ ਹੈ। ਇਹ ਸੱਚਮੁੱਚ ਇੱਕ ਵਡਮੁੱਲਾ ਸ਼ੌਂਕ ਹੈ। ਅੰਤ ਵਿੱਚ Amazon ਦੇ ਬਾਨੀ Jeff Bezos ਦੀ ਗੱਲ ਕਰੀਏ, ਇਹਨਾਂ ਨੇ ਆਨਲਾਈਨ ਸ਼ਾਪਿੰਗ ਦੀ ਦੁਨੀਆ ਵਿੱਚ ਕ੍ਰਾਂਤੀ ਲਿਆਂਦੀ। ਉਹਨਾਂ ਦਾ ਸਭ ਤੋਂ ਵੱਡਾ ਸ਼ੌਂਕ ਹੈ ਪੁਲਾੜ ਦੀ ਖੋਜ। ਉਹਨਾਂ ਨੇ ਆਪਣੀ ਖੁਦ ਦੀ ਏਅਰ ਸਪੇਸ ਕੰਪਨੀ ਬਲੂ ਓਰੀਜਨ ਬਣਾਈ ਹੈ, ਜਿਸ ਦਾ ਮਕਸਦ ਸਪੇਸ ਟਰੈਵਲ ਨੂੰ ਆਮ ਲੋਕਾਂ ਲਈ ਸੰਭਵ ਬਣਾਉਣਾ ਹੈ। ਉਹ ਸਪੇਸ ਵਿੱਚ ਕਲੋਨੀਆਂ ਬਣਾਉਣ ਅਤੇ ਮਨੁੱਖਤਾ ਲਈ ਨਵੇਂ ਘਰ ਲੱਭਣ ਦਾ ਸੁਪਨਾ ਦੇਖਦੇ ਨੇ। ਸਭ ਤੋਂ ਅਮੀਰ ਲੋਕ ਕਿੰਨੇ ਵੱਡੇ ਸੁਪਨੇ ਦੇਖਦੇ ਹਨ। ਇਹ ਸਨ ਦੁਨੀਆ ਦੇ ਕੁਝ ਸਭ ਤੋਂ ਅਮੀਰ ਲੋਕਾਂ ਦੇ ਅਜੀਬੋ-ਗਰੀਬ ਸ਼ੌਂਕ। ਇਹ ਸਾਬਤ ਕਰਦੇ ਨੇ ਕਿ ਪੈਸਾ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਸ਼ੌਂਕ ਕਿੰਨੇ ਵਿਲੱਖਣ ਅਤੇ ਪ੍ਰੇਰਨਾਦਾਇਕ ਹੋ ਸਕਦੇ ਨੇ। ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਸ਼ੌਂਕ ਸਭ ਤੋਂ ਜ਼ਿਆਦਾ ਅਜੀਬ ਅਤੇ ਦਿਲਚਸਪ ਲੱਗਿਆ? ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਤਰ੍ਹਾਂ ਦੇ ਹੋਰ ਦਿਲਚਸਪ ਤੱਥ ਅਤੇ ਜਾਣਕਾਰੀਆਂ ਲਈ ਸਾਡੇ ਚੈਨਲ Punjabi FactoPedia ਨੂੰ ਹੁਣੇ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਵੀ ਦਬਾਓ ਤਾਂ ਜੋ ਤੁਸੀਂ ਸਾਡੇ ਆਉਣ ਵਾਲੇ ਵੀਡੀਓ ਤੋਂ ਵਾਂਝੇ ਨਾ ਰਹੋ। ਜਲਦੀ ਮਿਲਦੇ ਹਾਂ ਇੱਕ ਹੋਰ ਨਵੇਂ ਫੈਕਟ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।